ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬਿਓ, ਕਰਦੇ ਆਂ ਵੀਡੀਓ ਸਟਾਰਟ। ਤੇ ਆ ਲੱਗੇ ਆਂ ਕਬੂਤਰ ਛੱਡਣ ਵੀਰੇ। ਇਹ ਹਜੇ ਕੱਚਾ ਹੀ ਕੱਢਾਂਗੇ, ਹਜੇ ਨਹੀਂ ਇਹਨੂੰ ਪਾਣੀ ਲਾਉਣਾ। ਚੱਲ ਵੀ ਹਜੇ ਸਰੀਰ ਬਣਾਉਣ ਡਿਆ ਹਨਾ, ਜਦੋਂ ਸਰੀਰ ਪੂਰੀ ਤਰ੍ਹਾਂ ਬਣਾ ਜਾਊਗਾ ਫੇਰ ਲਾਵਾਂਗੇ ਇਹਨੂੰ ਪਾਣੀ। ਚੱਲ ਚੱਲ ਸ਼ੇਰਾ। ਹੁਣ ਦੇਖ ਲਈਏ ਭਾਈ ਪਹਿਲਾਂ ਕੱਲ੍ਹ ਕਿਹੜੇ ਕਿਹੜੇ ਕੱਢਣੇ ਆ, ਹੋਰ ਨਾ ਕਦੇ ਮਾਰੀਏ ਚੱਕ ਕੇ ਉੱਲਾ। ਤੇ ਪਾਣੀ ਵਾਲੇ ਵੀ ਸਾਈਡ ਤੇ ਕਰ ਲਈਏ। ਆ ਵੀ ਕਬੂਤਰੀ ਹਜੇ ਆਪਾਂ ਚਰਾਨ ਬਾਜੀ ਲਈ ਦੋ ਕਬੂਤਰੀਆਂ ਕੱਢੀਆਂ ਆਪਣੀਆਂ ਵੱਡੀਆਂ ਹਨਾ। ਆਹ ਚੈੱਕ ਕਰੋ ਯਾਰ ਸ਼ੇਰਨੀਆਂ, ਸ਼ੇਰਨੀਆਂ। ਦਾਣੇ ਦੂਣੇ ਤਾਂ ਨਹੀਂ ਤੇਰੇ ਢਿੱਡ 'ਚ? ਇੱਕ ਮਿੰਟ ਬਾਬੇ, ਦਾਣਾ ਚੈੱਕ ਕਰ ਲਈਏ ਮਾੜਾ ਜਿਹਾ। ਨਹੀਂ, ਦਾਣਾ ਤਾਂ ਨਹੀਂ ਲੱਗਦਾ। 8 ਵਜੇ ਦਾ ਟਾਈਮ ਹੋ ਗਿਆ, ਇਹਨਾਂ ਨੂੰ ਬਦਾਮ ਬਦੂਮ ਪਾ ਦਈਏ ਹਨਾ। ਬਾਕੀ ਕਬੂਤਰ ਉਡਾ ਤੇ ਆ। ਤੇ ਆਹ ਦੋ ਕਬੂਤਰ ਗਏ ਭਰਾਵਾਂ ਨੂੰ ਦੇਣੇ ਆ। ਆਹ ਪਾਣੀ ਤੇ ਆ ਕਬੂਤਰ, ਆਹ ਨਹੀਂ ਪਾਣੀ ਤੇ ਹਨਾ। ਅਗਲਿਆਂ ਨੇ ਬਾਜੀ ਛੱਡਣੇ ਆ, ਉਹਨਾਂ ਨੂੰ ਦੇਵਾਂਗੇ। ਤੇ ਉਹ ਕਬੂਤਰ ਅਜੇ ਕੱਢਣਾ ਨਹੀਂ, ਉਹਨੂੰ ਅਟਕ ਕੇ ਕੱਢਾਂਗੇ। ਤੇ ਬਾਕੀ ਆਪਣੇ ਕਬੂਤਰ ਬਾਬੇ ਛੱਡਤੇ ਸਾਰੇ ਮੈਂ, ਪਾਣੀ ਵਾਲੇ ਵੀ ਸੁੱਕੇ ਵੀ ਹਨਾ। ਹੌਲੀ ਹੌਲੀ ਪਾਣੀ ਤੇ ਹੁਣ ਕਰੀ ਜਾਵਾਂਗੇ ਸਾਰੇ ਹੀ, ਜਿੱਦਾਂ ਜਿੱਦਾਂ ਬਾਜ਼ੀਆਂ ਆਈ ਜਾਊਗੀਆਂ। ਤੇ ਅੱਜ ਬਾਬੇ ਕੰਮ ਬੜੇ, ਅੱਜ ਖੁੱਡੇ ਸਾਫ਼ ਕਰਨੇ ਆ ਤੇ A to Z ਸਾਰਾ ਗੰਦ ਕੱਢਣਾ ਬਾਹਰ ਯਾਰ, ਸਾਫ਼ ਕਰਨਾ ਇੱਕ ਵਾਰੀ ਇਹਨੂੰ, ਵਿਹਲਾ ਕਰਨਾ ਇੱਥੋਂ। ਇਹਦਾ ਵੀ ਇਲਾਜ ਕਰਨਾ ਕੋਈ ਨਾ ਕੋਈ ਹਨਾ। ਇਹ 'ਚ ਮੈਂ ਨਾ ਤਾਂ ਮੈਂ ਪਾਉਂਦਾ, ਸਿਰਫ ਬਦਾਮ ਹੀ ਖਵਾਉਂਦਾ ਇਹਦੇ ਵਿੱਚ। ਉੱਦਾਂ ਦਾ ਇੱਕ ਸੁੱਖ ਹੈਗਾ, ਦੇ ਦੇ ਨਾਲ ਚੱਕ ਕੇ ਇਹਨੂੰ ਖੁੱਡੇ 'ਚ ਲਾ ਦਾਂਗੇ ਯਾਰ, ਇਹ 'ਚ ਛੱਡ ਲਿਆ ਕਰਾਂਗੇ ਕਬੂਤਰ ਹਨਾ। ਇਹਨੂੰ ਖੁੱਡੇ 'ਚ ਚੱਕ ਦਾਂਗੇ, ਆਹ ਜਿਹੜੇ ਆ ਅੱਗੇ ਪਿੱਛੇ ਹੋ ਜਾਣਗੇ। ਆ ਜਾਲ ਤਾਂ ਫਿਰ ਕੱਢ ਹੀ ਦੇਵਾਂਗੇ, ਇਹਦੀ ਲੋੜ ਹੀ ਨਹੀਂ ਫਿਰ। ਕੁੱਜੀਆਂ ਇਹ 'ਚ ਲੱਗ ਜਾਂਦੀਆਂ ਆ, ਇੱਥੇ ਫਿੱਟ ਕਰ ਦਾਂਗੇ ਇਹਨੂੰ। ਜਿਹੜੀਆਂ ਆਹ ਆ ਕਬੂਤਰੀਆਂ ਕਬੂਤਰੀਆਂ, ਇਹਨਾਂ ਦਾ ਵੀ ਹੱਲ ਕਰ ਦਿੰਦੇ ਆ। ਉਹ ਪਰਲਾ ਖੁੱਡਾ ਖਾਲੀ ਆ ਨਾਲ ਦਾ, ਉਹ 'ਚ ਪਾ ਦਿਆਂਗੇ ਇਹਨਾਂ ਨੂੰ ਸਾਰੀਆਂ ਨੂੰ। ਆਹ ਵੀ ਸਾਫ਼ ਕਰਨ ਵਾਲਾ, ਇਹਨਾਂ 'ਚ ਚੱਲ ਇੰਨਾ ਗੰਦ ਨਹੀਂ ਤਾਂ ਪਿੱਠਾਂ ਤੇ ਦਾਗ ਦੂਗੀ ਆ, ਪਰ ਇਹ ਵੀ ਸਾਫ਼ ਕਰਨ ਵਾਲਾ। ਟਰੇ ਵੀ ਨਹੀਂ ਚੱਕੀ ਰਾਤ ਦੀ, ਉਹ ਵੀ ਗੰਦੀ ਕਰ ਛੱਡੀ ਇਹਨਾਂ ਨੇ। ਤੇ ਲਓ ਬਾਬਿਓ, ਕਰਦੇ ਆ ਸਫਾਈ ਤੇ ਕੂਲਰ ਲਾਈਏ ਇੱਥੇ ਬਾਹਰਲੇ ਬੰਨਿਓ, ਇੱਥੇ ਲਾਉਣਾ ਕੂਲਰ। ਲਓ ਵੀ ਬਾਬਿਓ, ਲਾਤਾ ਕੂਲਰ ਇੱਧਰ। ਬਾਬਿਓ, ਬਾਹਲਾ ਨਜ਼ਾਰਾ ਵੱਧ ਗਿਆ ਬਈ, AC ਵਾਲਾ ਹੀ ਕੰਮ ਬਣਾਤਾ। ਚੱਲ ਕਬੂਤਰ ਆਪਾਂ ਇੱਧਰ ਬਾਹਰ ਰੱਖਿਆ ਕਰਨੇ ਆ, ਅੰਦਰ ਨਹੀਂ ਰੱਖਣੇ ਖੁੱਡੇ ਦੇ। ਖੁੱਡੇ 'ਚ ਤਾਂ ਆਪਣਾ ਬਹਿਣ ਬੂਹਣ ਨੂੰ ਸਾਧਨ ਬਣਾਵਾਂਗੇ। ਤੇ ਇਹਨੇ ਸਾਰਾ ਹੀ ਠੰਡਾ ਕਰਤਾ। ਇੱਧਰੋਂ ਨਹੀਂ ਸੀ ਗੱਲਬਾਤ ਬਣਦੀ, ਅੰਦਰੋਂ ਅੰਦਰੋਂ ਜਾਂ ਹਵਾ ਹੁਵਾ ਨਹੀਂ ਖਿੱਚਦਾ ਹੀ ਹੈ ਨਾ, ਕਿਉਂਕਿ ਇੱਕ ਪਾਸੇ ਹੁਣ ਤਿੰਨਾਂ ਪਾਸੇ ਹਵਾ ਖਿੱਚ ਕੇ ਮਾਰੂਗਾ ਆਪਾਂ ਨੂੰ ਬਾਹਰ ਨੂੰ। ਤੇ ਆਹ ਬਣਿਆ ਨਜ਼ਾਰਾ। ਹੁਣ ਇਹਨੂੰ ਅੱਜ ਕਰਦੇ ਆ ਪੇਂਟ ਲਿਆ ਕੇ, ਕਿਉਂਕਿ ਇਹ 'ਚ ਕਬੂਤਰ ਛੱਡਣੇ ਨਹੀਂ ਆਪਾਂ। ਕੋਈ ਦੇਖ ਲੈਂਦੇ ਆ ਪਾਣੀ ਵਾਲਾ ਲਿਆਉਂਦੇ, ਜਿਹੜਾ ਸਮੈਲ ਨਾ ਮਾਰਦਾ ਹੋਵੇ। ਪਾਣੀ ਵਾਲਾ ਲਿਆ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਤੇ ਨਾ ਹੋਇਆ ਤੇ ਮੈਟ ਵੀ, ਉਹ ਪੇਪਰ ਜਿਹੜਾ ਹੁੰਦਾ ਨਾ, ਪੇਪਰ ਲਾ ਦਿੰਦੇ ਇਹਦੇ ਅੰਦਰ ਬਹਿਣ ਨੂੰ। ਵਧੀਆ ਗੱਲਬਾਤ ਬਣ ਜਾਣੀ ਆ। ਇਹ 'ਚ ਲਾਉਂਦੇ ਆ ਬਹਿਣ ਨੂੰ, ਨਾਲੇ ਕਬੂਤਰ ਸਾਂਭਿਆ ਕਰਾਂਗੇ ਇੱਥੇ। ਓਏ ਕਿਆ ਹੀ ਸਵਾਦ ਆ ਬਾਬਿਓ, ਰੂਹ ਖੁਸ਼ ਹੋ ਗਈ ਅੱਜ। ਬਾਹਲਾ ਕੰਮ ਕਰਦਾ, ਮੈਂ ਤਾਂ ਕਿਹਾ ਸੀ ਨਿਕੰਮਾ ਹੀ ਆ ਸਾਲਾ ਕੂਲਰ, ਹਵਾ ਹੀ ਨਹੀਂ ਮਾਰਦਾ ਹਨਾ, ਪਰ ਇੱਥੇ ਮਤਲਬ ਠੰਡ ਲਾਉਂਦਾ ਪਿਆ ਸਰੀਰ ਨੂੰ ਆਹ ਚੀਜ਼ ਤੋਂ ਹਵਾ ਮਾਰ ਕੇ। ਇੱਧਰ ਨਹੀਂ ਚੱਲਦਾ, ਇੱਧਰ ਦਾ ਬੇੜਾ ਗਰਕ ਹੀ ਸੀ। ਹੁਣ ਆਹ ਸਾਈਡਾਂ ਤੋਂ ਬੰਦ ਬੁੰਦ ਕਰ ਦਿਆਂਗੇ ਤੇ ਆਹ ਨਜ਼ਾਰਾ ਬਣ ਗਿਆ। ਇਹਨੇ ਗਰਮ ਵੀ ਨਹੀਂ ਹੋਣ ਦੇਣੇ ਖੁੱਡੇ।
ਜਿੰਨੀ ਕੂਲਿੰਗ ਕਰਦਾ ਨਾ, ਹੁਣ ਨਹੀਂ ਤਪਦੇ ਖੁੱਡੇ, ਹੁਣ Kabootar ਇੱਥੇ ਸਾਂਭਿਆ ਕਰਾਂਗੇ, ਇੱਥੇ ਸਵਾਦ ਆਇਆ ਕਰੂ ਹੁਣ। ਲਓ ਬਾਬੇ, ਇਸ ਤਰੀਕੇ ਨਾਲ ਆਹ ਪਿੰਜਰਾ ਇੱਥੇ ਲਾਤਾ ਤੇ ਅੰਦਰ ਹਨਾ, ਇੱਥੇ ਠੰਡਾ ਰਿਹਾ ਕਰੂ, ਗੱਲਬਾਤ ਪੂਰੀ ਠੰਡੀ ਆ। ਤੇ ਆਹ ਚੱਕ ਕੇ ਆ ਵੀ ਜਾਲੀ ਜੂਲੀ ਸਾਰਾ ਜੋ ਗੰਦ ਗੁੰਦ ਬਾਹਰ ਮਾਰਨਾ ਚੱਕ ਕੇ ਮੈਂ। ਜਿਹੜੀ ਜਾਲੀ ਆ ਸਾਫ਼ ਕਰਕੇ ਚੰਗੀ ਤਰ੍ਹਾਂ, ਤੇ ਉਹਨੂੰ ਵੀ ਇੱਧਰ ਦੇ ਦੇ ਜੇ ਸਾਈਡ ਤੇ ਲੱਗ ਗਈ ਹਨਾ, ਜਗ੍ਹਾ ਬਚੂਗੀ ਤਾਂ ਕਰਕੇ। ਜਾਂ ਇੱਦਾਂ ਇੱਦਾਂ ਲਾ ਦਾਂਗੇ ਆਹ ਵਾਲਾ ਪਿੰਜਰਾ ਤੇ ਇੱਦਾਂ ਜਾਲੀ ਲੱਗ ਜੇ ਹਨਾ, ਕਿਸੇ ਤਰੀਕੇ ਨਾਲ ਦੇ ਦੇ ਜੇ ਸੈਟਿੰਗ ਆ ਗਈ ਤਾਂ। ਤੇ ਆਹ ਸਭ ਗੰਦ ਗੁੰਦ ਚੱਕ ਕੇ ਬਾਹਰ, ਆਹ ਚਾਦਰ ਚੂਦਰ ਲਾ ਕੇ ਤੇ ਚਟਾਈ ਮੰਗਾਈ ਆ, ਸ਼ੀਲਾ ਸ਼ਹਿਰ ਨੂੰ ਗਿਆ, ਇੱਥੇ ਚਟਾਈ ਲਾਉਂਦੇ ਇੱਦਾਂ ਥੱਲੇ ਨੂੰ ਲਮਕਾ ਕੇ, ਇੱਧਰ ਵੀ ਇੱਧਰ ਵੀ। ਆਹ ਬਹੁਤ ਨਿਕੰਮਾ ਜਿਹਾ ਕੰਮ ਲੱਗਦਾ ਯਾਰ, ਗੰਦਾ ਜਿਹਾ। ਤੇ ਆਹ ਵੀ ਸਾਰਾ ਕੁਝ ਚੱਕ ਚੁੱਕਿਆ, ਫੱਟੇ ਫੂਟਾ ਜੋ ਵੀ ਆ ਚੱਕ ਕੇ ਬਾਹਰ ਸਾਫ਼ ਕਰੀਏ। ਇੱਥੇ ਬਹਿਣ ਨੂੰ ਯਾਰ ਜਗ੍ਹਾ ਹੀ ਹੈ ਨਹੀਂ। ਬਾਬੇ ਆਹ ਦੋਨੇ ਚੀਜ਼ਾਂ ਇੱਧਰ ਲਾਤੀਆਂ ਹਨਾ, ਤੇ ਆਹ ਲੱਗਾ ਪੋਚਾ ਲਾਉਣ ਇੱਥੇ, ਚੰਗੀ ਤਰ੍ਹਾਂ ਸਾਫ਼ ਕਰੀਏ, ਦਾਗ ਦੂਗ ਜੇ ਲਾਵਾਂ। ਤੇ ਸਮਾਨ ਸਾਰਾ ਚੱਕ ਚੁੱਕ ਦਿੱਤਾ। ਆ ਵੀ ਰੋਟੀਆਂ ਜਿਹੀਆਂ ਲਿਆ ਸੀ, ਇਹ ਵੀ ਪਾ ਦੇਣੀਆਂ। ਆ ਵੀ ਇੱਥੋਂ ਵਿਹਲਾ ਕਰਤਾ ਮਤਲਬ ਸਾਰਾ ਹੀ। ਇੱਥੇ ਜੋ ਵੀ ਸੀ ਆਪਣੇ ਸਾਰਾ ਮੱਤਰ ਮਤਰੀਆ ਇੱਥੇ ਰੱਖਤਾ, ਕੁਛ ਉਹ 'ਚ ਪਾ ਤੇ। ਤੇ ਆਹ ਬਾਲਟੀ ਆ ਬਦਾਣੇ ਵਾਲੀ, ਆਹ ਚੈੱਕ ਕਰੋ। ਹੁਣ ਇੱਥੇ ਚਟਾਈਆਂ ਲਾਉਂਦੇ ਅੱਜ ਹਨਾ। ਜਲੂਸ ਜਿਹਾ ਕੱਢਿਆ ਸੀ ਆ ਵੀ ਦਰਵਾਜ਼ੇ ਦਰੂਜੇ ਬਣਾ ਕੇ ਸਹੀ ਤਰੀਕੇ ਨਾਲ ਇੱਥੇ ਪੇਪਰ ਲਾਉਣਾ। ਆਹ ਤਾਂ ਯਾਰ ਬਾਹਲਾ ਨਜ਼ਾਰਾ ਬਣ ਗਿਆ ਹਨਾ। ਇੱਥੇ Kabootar ਵੀ ਠੰਡੇ ਥਾਂ ਰਿਹਾ ਕਰਨਗੇ ਵਧੀਆ। ਤੇ ਆਹ Kabootar ਆਪਾਂ ਦੋ ਬਾਈ ਛੱਡਣੇ ਆ ਕੱਲ੍ਹ ਨੂੰ। ਉਹ ਬਾਬੇ ਚੰਗੀ ਤਰ੍ਹਾਂ ਪੋਚਾ ਪੂਚਾ ਲਾਤਾ, ਦਾਗ ਤਾਂ ਹੁਣ ਨਹੀਂ ਲੱਥਦੇ ਪਏ ਹਨਾ, ਚੰਗਾ ਰਗੜਿਆ ਇਹਨੂੰ ਮੈਂ। ਤੇ ਕਿਸੇ ਦਿਨ ਧੋਵਾਂਗੇ ਨਾ ਹੋਇਆ ਪਾਣੀ ਦੇ ਨਾਲ ਨਾ। ਦੇਖਦਾ ਹੁਣ ਤਾਂ ਸਾਹ ਬਹੁਤ ਚੜ੍ਹ ਗਿਆ ਤੇ ਥੱਕ ਵੀ ਹੋ ਗਿਆ ਨਾ, ਗਰਮੀ ਵੀ ਬਹੁਤ ਆ ਤੇ Kabootar ਵੀ ਸਾਂਭਣੇ ਆ ਤੇ Kabootar ਉੱਡਦੇ ਵੀ ਆ, ਬਦਾਮ ਬਦੂਮ ਛਿੱਲਣੇ ਆ, ਇਹ ਕੰਮ ਬਹੁਤ ਆ। ਤੇ ਉੱਪਰਲੇ ਖੁੱਡੇ ਵੀ ਸਾਫ਼ ਕਰਨੇ ਆ, ਆਹ ਵੀ ਸਾਫ਼ ਕਰਨੇ ਆ। ਅਜੇ ਤਾਂ ਮਤਲਬ ਅਲ ਸੋ ਚੱਲ ਹੀ ਚੱਲੂ ਕੰਮ, ਚੱਲ ਸੋ ਚੱਲ, ਹਾਂ ਚੱਲ ਸੋ ਚੱਲ, ਮੈਂ ਅਲ ਸੋ ਚੱਲ ਕਹੀ ਜਾਂਦਾ ਹੈ। ਲੋ ਬਾਬੇ, ਆਹ Kabootar ਬਹਿ ਗਏ ਆ ਤੇ ਚਾਰ Kabootar ਬਹਿ ਗਏ ਹਨਾ, ਤੇ ਬਾਕੀ Kabootar ਉੱਡਦੇ ਆ ਹਜੇ, ਇਹਨਾਂ 'ਚ ਕੱਚੇ ਹੀ Kabootar ਬੈਠੇ ਜਿਹੜੇ। ਤੇ ਬਾਕੀ Kabootar ਜਿਹੜੇ ਪਾਣੀ ਪੂਣੀ ਵਾਲੀਆਂ, ਤੇ ਬਾਕੀ ਵੀ ਝਾਲਰ ਵਾਲੀ ਵੀ ਆਹ ਉੱਡਦੀ, ਚਾਰ ਪੰਜ ਆਹ ਉੱਡਦੇ ਆ। ਤੇ ਟਾਈਮ 11 ਵਜ ਚੱਲੇ ਆ ਸ਼ਾਇਦ, ਇੱਕ ਮਿੰਟ, 11 ਵਜ ਚੱਲੇ, 11 ਤੋਂ ਉੱਤੇ ਹੋ ਗਿਆ ਟਾਈਮ। ਬਾਬੇ 12 ਵਜ ਚੱਲੇ ਆ, ਮੈਂ 11 ਕਹੀ ਜਾਂਦਾ, 12 ਵਜ ਚੱਲੇ ਆ। 12 ਵੱਜਣ 'ਚ ਰਹਿ ਗਏ 10 ਮਿੰਟ ਪੂਰੇ। ਤੇ ਉਹ 12 10 ਮਿੰਟ ਪਹਿਲਾਂ ਬਹਿ ਗਏ Kabootar ਹਨਾ, ਤੇ ਬਹੁਤ ਸੋਹਣਾ ਟਾਈਮ ਉੱਡ ਗਏ। ਠੀਕ ਹੈ, ਇਸ ਤੋਂ ਵੱਧ ਕੀ ਉਡਾਉਣੇ ਹਨਾ। ਹੁਣ ਤਾਂ ਅੱਜ ਠੰਡਾ ਮਾਹੌਲ ਆ ਤੇ ਬੈਠੇ ਆ ਸਾਰੇ ਹੀ। ਆਹ ਚਾਦਰਾਂ ਫਿਲਹਾਲ ਮੈਂ ਆਹ ਚਾਦਰ ਲਾਤੀ ਲਿਆ ਕੇ ਥੱਲਿਓ, ਠੀਕ ਹੈ ਜੀ। ਤੇ ਆਈ ਨੂੰ ਸਵਾਰਾ ਕਰ ਦਿੱਤਾ। ਉਹ ਜਿਹੜੀ ਇੱਥੇ ਸੀਗੀ ਪਾਟੀ ਪੂਟੀ, ਉਹ ਪਾੜ ਕੇ ਪੋਚਾ ਜਿਹਾ ਬਣਾ ਕੇ ਆ ਜਿੰਨਾ ਗੰਦ ਗੁੰਦ। ਤੇ ਇੱਕ ਵੀਰ ਦਾ ਕਮੈਂਟ ਆਇਆ ਪੱਖਾ, ਉਹ ਵੀਰੇ ਪੱਖਾ ਸਹੀ ਸੀਗਾ, ਚੱਲਦਾ ਵੀ ਆ, ਮੈਂ ਲਾਉਣਾ ਆਉਣਾ ਸੀ ਅੰਦਰ। ਉਧਰ ਸਫਾਈ ਕਰਦਿਆਂ ਬਾਹਰ ਰਸਤਾ ਹਨੇਰੀ ਆ ਗਈ, ਹਨੇਰੀ ਆ ਕੇ ਫਾੜ ਦਾ ਨਹੀਂ ਡਿੱਗਿਆ, ਪਰ ਪੂਰ ਵਿੰਗੇ ਹੋ ਗਏ।
ਤੇ ਦੇਖਦਾ ਸੈੱਟ ਕਰਕੇ ਜੇ ਚੱਲ ਗਿਆ ਠੀਕ ਆ, ਮੀਂਹ 'ਚ ਵੀ ਭਿੱਜਿਆ, ਚੱਲਣਾ ਤਾਂ ਚਾਹੀਦਾ, ਬਾਕੀ ਦੇਖਦੇ ਆ ਹਨਾ। ਉਹਦੀ ਹਾਲਤ ਉੱਦਾਂ ਵੀ ਬਹੁਤ ਪੁਰਾਣਾ ਬਹੁਤ ਆ ਪੱਖਾ ਇਹ, ਘੱਟੋ ਘੱਟ ਨਹੀਂ 5-7 ਸਾਲ ਪੁਰਾਣਾ ਹੋਣਾ, 10 ਸਾਲ। ਤੇ ਵਿਚਾਰਾ ਚੱਲੀ ਜਾਂਦਾ ਸੀ ਹਜੇ ਵੀ ਹਨਾ। ਇਹਨੂੰ ਮੈਂ ਚੱਕਦਾ ਤੇ ਇੱਜ਼ਤ ਅਮਾਨ ਨਾਲ ਅੰਦਰ ਰੱਖਦਾ ਤੇ ਕੁਰਸੀ ਟੁੱਟੀ ਆ ਉਹ ਥੱਲੇ ਸਿੱਟਦਾ, ਪਿੰਜਰੇ ਸਵਾਰੇ ਕਰਕੇ ਸਵਾਰੇ, ਕਿਉਂਕਿ ਬਾਬੇ ਉਹ ਟਾਈਮ ਸਾਰਾ ਦਿਹਾੜੀ ਖੁੱਡੇ ਕਬੂਤਰਾਂ 'ਚ ਹੀ ਲੰਘ ਜਾਂਦਾ ਹਨਾ। ਅੱਜ ਦੇਖੋ ਬਣਦੀ ਕਿ ਨਹੀਂ ਗੱਲਬਾਤ, ਪੂਰਾ ਸਾਫ ਸਫਾਈਆ ਕਰਕੇ ਇੱਥੇ ਜਗ੍ਹਾ ਵੀ ਖੁੱਲੀ ਹੋ ਗਈ ਹੁਣ। ਭਾਵੇਂ ਮੰਜਾ ਡਾਹ ਲਈਏ ਇੱਥੇ ਅੰਦਰ ਹੁਣ। ਆਹ ਆਪਣੇ ਇੱਧਰ ਆ ਗਏ, ਆਹ ਹੁਣ ਬੈਠੇ ਕਬੂਤਰ ਆਪਣੇ 12 ਵਜੇ, 12 ਵਜੇ 10 ਮਿੰਟ ਪਏ ਆ। ਲੋ ਜੀ ਬਾਬਿਓ, ਤੇ ਕਬੂਤਰ ਸਾਰੇ ਸਹੀ ਕਰ ਲਏ ਹਨਾ, ਪਾਣੀ ਪੂਣੀ ਪੀ ਲਿਆ ਤੇ 2 ਵਜੇ ਬਹਿ ਗਏ ਸਾਰੇ ਕਬੂਤਰ ਆਪਣੇ। ਜਿਹੜੀਆਂ ਆਹ ਸਾਰੀਆਂ 2 ਵਜੇ ਬੈਠੀਆਂ ਆਪਣੀਆਂ ਪੰਜੇ ਸੱਤੇ ਹੀ। ਆ ਇੱਕ ਚੀਨੀ ਜੀ ਪਹਿਲਾਂ ਬਹਿ ਗਈ ਸੀ ਤੇ ਇੱਕ ਉਹ ਕਬੂਤਰ ਵੀ ਆਪਣਾ 2 ਵਜੇ ਬੈਠਾ, ਆ ਵੀ ਵਿੱਚ ਦੋ ਤਿੰਨ ਕਬੂਤਰ ਇੱਦਾਂ ਹੀ ਹਨਾ। ਪਾਣੀ ਪੂਣੀ ਪਿਲਾ ਕੇ ਟਾਈਮ 3 ਵਜੇ ਦਾ ਹੋ ਗਿਆ, 2:30, 3 ਵਜੇ ਦਾ, ਤੇ ਕਰਤਾ ਇਹਨਾਂ ਦਾ ਕੇਅਰ ਪਾਣੀ। ਇੱਥੇ ਬਹੁਤ ਵਧੀਆ ਚੀਜ਼ ਆ ਬਾਬੇ, ਠੰਡੇ ਥਾਂ ਰਿਹਾ ਕਰਨਗੇ, ਇੱਕ ਸਿੱਧੀ ਹਵਾ ਨਹੀਂ ਪੈਂਦੀ, ਥੱਲੇ ਆ ਕਬੂਤਰ, ਥੱਲੇ ਆ, ਕੂਲਰ ਉੱਤੇ ਚੱਲਦਾ, ਤਾਂ ਨੂੰ ਹਵਾ ਕੀਤੀ ਆ ਬਸ, ਉਹ ਘੁੰਮੀ ਜਾਂਦੀ ਸਾਰੇ ਹਨਾ ਇੱਦਾਂ। ਬਾਬੇ ਬਦਾਮ ਬਦੂਮ ਲੱਗ ਪਿਆ ਛਿੱਲਣ ਇਹਨਾਂ ਲਈ ਤੇ ਆ ਪਾਣੀ ਪੂਣੀ ਪਿਲਾਤਾ ਇਹਨਾਂ ਨੂੰ ਇੱਕ ਵਾਰੀ ਫੇਰ ਦੁਬਾਰਾ। ਹੁਣ ਇਹ ਪਚਾ ਜਾਂਦੀਆਂ ਤੇ ਫਿਰ ਇਹਨਾਂ ਨੂੰ ਬਦਾਮ ਪਾਉਂਦੇ ਆ ਹਨਾ, ਬਦਾਮ ਛਿੱਲ ਲਈਏ ਤੇ ਛਿੱਲ ਛੁੱਲ ਕੇ ਪਾਉਂਦੇ ਆ ਬਦਾਮ ਤੇ ਕੋਈ ਨੁਕਤੇ ਤੇ ਵੀ ਗੱਲਬਾਤ ਕਰਾਂਗੇ। ਤੇ ਕੱਲ੍ਹ ਨੂੰ ਬਾਜੀ ਤੇ ਵੀ ਜਾਣਾ, ਕਿੱਦਾਂ ਕਬੂਤਰ ਸਾਂਭਣਾ ਕਿੱਦਾਂ ਨਹੀਂ। ਆਪਾਂ ਇਹਨਾਂ ਨੂੰ ਪੰਜ ਪੰਜ ਗਿਰੀਆਂ ਪਾਈਆਂ ਸੀ, ਆ ਵਿੱਚੇ ਪਾਣੀ ਤੇ ਛੱਡੇ ਹੋਏ ਆ ਹਨਾ, ਠੰਡਾ ਹੀ ਆ ਇੱਥੇ ਆਪਣੇ ਤੇ ਵਧੀਆ। ਬੱਚਾ ਇਹ ਰੋਕੀ ਫਿਰਦਾ ਗਿਰੀਆਂ ਦੋ ਕੁ, ਇਹ ਬੱਚੇ ਦੀ ਖੁਰਾਕ ਘੱਟ ਆ ਥੋੜ੍ਹੀ ਜਿਹੀ, ਕਬੂਤਰ ਤਾਂ ਵਿਹਲਾ ਹੋ ਗਿਆ ਹਨਾ। ਕਬੂਤਰ ਨੂੰ ਸਗੋਂ ਮੈਂ ਹੁਣ 5 ml ਪਾਣੀ ਆਪ ਦਿੱਤਾ ਤੇ ਇੱਥੇ ਠੰਡਾ ਕਰਕੇ ਪੀਂਦੇ ਵੀ ਘੱਟੇ ਹੀ ਆ ਪਾਣੀ। 5-5 ml ਦੇਵਾਂਗੇ ਇਹਨਾਂ ਨੂੰ ਪਾਣੀ, ਜ਼ਿਆਦਾ ਨਹੀਂ। ਉਹ ਅੱਜ ਫੇਰ ਬਿਜੀ ਜਿਹੇ ਸੀ ਕੰਮ ਕਰਕੇ ਇੱਦਾਂ ਵੀਡੀਓ ਹਨਾ ਬਣੀ। ਤੇ ਕਬੂਤਰ ਅੱਜ ਕਰਤੇ ਦਾਣਾ ਪਾਣੀ ਪਾਤਾ, ਸਾਂਭ ਤੇ ਆ ਉੱਪਰਲੇ ਵੀ ਖੁੱਡੇ ਉੱਪਰ ਵਾਲੇ ਰਹਿ ਗਏ ਸਾਫ਼ ਕਰਨ ਵਾਲੇ, ਬਾਕੀ ਤਾਂ ਕਰ ਕੁਰ ਦਿੱਤੇ ਹਨਾ। ਆ ਸਾਰਾ ਹੀ ਤੁਹਾਨੂੰ ਪਹਿਲਾਂ ਦਿਖਾਇਆ ਹੀ, ਇੱਕ ਮਿੰਟ ਲਾਈਟ ਜਗਾਉਣਾ। ਆ ਹੁਣ ਇੱਥੇ ਰੱਖਤੇ ਆਪਾਂ ਤੇ ਕੂਲਰ ਉੱਤੇ ਨਹੀਂ ਕੀਤਾ ਹਵਾ, ਆਪਾਂ ਕੂਲਰ ਥੱਲੇ ਦੀ ਨਹੀਂ ਹਨਾ। ਬਦਾਮ ਬਦੂਮ ਭੇਜਤੇ ਆ। ਹੁਣ ਜਿਹੜੇ ਕਬੂਤਰ ਆਪਾਂ ਸਾਂਭੇ ਹੋਏ ਇਹਨਾਂ ਨੂੰ ਇੱਥੇ ਹੀ ਰੱਖਿਆ ਹੋਇਆ ਕਿਉਂਕਿ ਇੱਥੇ ਵੀ ਠੰਡਾ ਹੀ ਆ। ਤੇ ਹੁਣ ਇਹਨਾਂ ਨੂੰ ਮੈਂ ਚੱਕ ਕੇ ਲੈ ਜਾਣਾ ਥੱਲੇ ਹਨਾ, ਥੱਲੇ ਕਮਰੇ 'ਚ ਰੱਖ ਲਾਂਗੇ ਕਿਉਂਕਿ ਵਾਰ-ਵਾਰ ਉੱਤੇ ਆਉਣਾ ਫੇਰ ਔਖਾ ਹੁੰਦਾ, ਪੌੜੀਆਂ ਚੜ੍ਹ ਕੇ ਆਉਣਾ ਜਾਣਾ। ਤੇ ਆਹ ਕਬੂਤਰੀਆਂ ਇੱਧਰ ਕਰਤੀਆਂ ਸੀ, ਆਹ ਦਾਹ ਪੁੱਠਾ ਤਾਂ ਮਤਲਬ ਚੱਕਤੀਆਂ ਸੀ ਸਾਰੀਆਂ, ਫੇਰ ਦੁਬਾਰਾ ਕਰ ਕੁਰ ਦਿੱਤੀਆਂ ਹਨਾ। ਤੇ ਕੱਲ੍ਹ ਨੂੰ ਬਾਜੀ ਤੇ ਜਾਣਾ ਆਪਾਂ ਤੇ ਪਿੰਡ ਮੁੰਡੇ ਨੂੰ ਪੁੱਛਦਾ, ਉਹ ਵੀ ਬਿਜੀ ਜਿਹਾ ਸੀ, ਉਹਨੇ ਦੱਸਿਆ ਦੁੱਸਿਆ ਹੀ ਨਹੀਂ। ਤੇ ਹੁਣ ਦੇਖਦੇ ਜੇ ਦੱਸਦਾ ਤੇ ਫਿਰ ਆਪਾਂ ਬਾਜੀ ਤੇ ਕੱਲ੍ਹ ਨੂੰ ਮਿਲਦੇ ਹਾਂ, ਬਾਜੀ ਦਾ ਵਲੌਗ ਵੀ ਪਾਵਾਂਗੇ ਤੇ ਬਾਜੀ ਦੇ ਸ਼ਾਰਟ ਵੀ ਪਾਵਾਂਗੇ ਇੰਸਟਾਗ੍ਰਾਮ ਤੇ। ਤੇ ਬਾਬਾ ਮਿਹਰ ਕਰੇ ਕੱਲ੍ਹ ਨੂੰ ਜਿੱਤ ਕੇ ਜਾਵਾਂਗੇ, ਇੱਦਾਂ ਨਹੀਂ ਆਉਂਦੇ। ਬਾਕੀ ਕਿਸਮਤ ਹਨਾ ਸਭ ਤੋਂ ਉੱਤੇ ਆ, ਬਾਕੀ ਕਰਾਂਗੇ ਆਪਣੇ ਵੱਲੋਂ ਵਧੀਆ ਹੀ।
ਨਾ ਤਾਂ ਸੁੱਤਾ ਜਾਂਦਾ ਹੀ ਆ, ਨਾ ਨੀਂਦ ਆਉਂਦੀ ਆ ਸਾਰੀ ਦਿਹਾੜੀ, ਸਾਰੀ ਰਾਤ ਵੀ ਐਦਾਂ ਹੀ ਲੰਘੂਗੀ ਹੁਣ ਬਿਨਾਂ ਜਾਗ ਕੇ ਹੀ, ਹਨਾ। ਤੇ ਆਹ ਕੂਲਰ ਦਾ ਇੱਥੋਂ ਜੁਗਾੜ ਜਿਹਾ ਕੀਤਾ ਸੀ, ਆਹ ਵੀ ਲਾਹੁਣੇ ਯਾਰ, ਗੰਦੇ ਜਿਹੇ ਲੱਗਦੇ ਆਹ ਵਾਲੇ, ਬੋਰੇ ਬੂਰੇ ਜਿਹੇ ਲਾਹ ਕੇ, ਕਿਉਂਕਿ ਟਾਈਮ ਹੀ ਨਹੀਂ, ਸ਼ਹਿਰ ਜਾਵਾਂ ਤੇ ਫੇਰ ਹੀ ਲੈ ਕੇ ਆਵਾਂ ਨਾ, ਸ਼ਹਿਰ ਜਾਣ ਨੂੰ ਟਾਈਮ ਹੀ ਨਹੀਂ ਲੱਗਦਾ। ਕਬੂਤਰਾਂ 'ਚ ਹੀ ਸਾਰੀ ਦਿਹਾੜੀ ਲੰਘ ਜਾਂਦੀ ਆ। ਛਤਰੀ ਧੋਣੀ ਸੀ, ਉਹ ਵੀ ਰਹਿ ਗਈ, ਚਲੋ ਐਦਾਂ ਹੀ ਲੈ ਜਾਂਗੇ, ਕੋਈ ਗੱਲ ਨਹੀਂ, ਹਨਾ। ਤੇ ਇਹਨੂੰ ਵੀ ਕੱਢਾਂਗੇ ਹੁਣ Kabootar ਨੂੰ, ਹਨਾ। ਤੇ Kabootar ਇੱਧਰੋਂ ਵੀ ਜਿਹੜੇ ਆਪਣੇ ਕੱਢਣ ਕੁੱਢਣ ਵਾਲੇ ਆ ਸਾਰੇ, ਇਹ ਵੀ ਕੱਢ ਕੇ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵੀ ਖਮੀਰੇ ਦਾ, ਵੀਰੇ ਮੈਂ ਕਿੰਨੀਆਂ ਵੀਡੀਓ ਪਾ ਚੁੱਕਿਆ ਉਹ ਖਮੀਰੇ ਤੇ। ਤੇ ਆਹ ਖਮੀਰਾ ਆ ਖਾਸ, ਹਨਾ। ਇਹ ਉੱਡ ਕੇ ਆਉਂਦੇ Kabootar ਨੂੰ ਦੋ ਤਿੰਨ ਬੂੰਦਾਂ ਇਹਦੀਆਂ ਦੇ ਸਕਦੇ ਆਪਾਂ, ਕੋਈ ਨੁਕਸਾਨ ਨਹੀਂ ਇਹਦਾ, ਤੇ ਵਧੀਆ ਹੀ ਉੱਡਦੇ, ਹਨਾ। ਤੇ ਇੱਕ ਬਾਈ ਕਹਿੰਦਾ ਜੀ ਆਲੂ ਬੁਖਾਰਾ, ਵੀ ਆਲੂ ਬੁਖਾਰਾ ਕਿੱਦਾਂ ਦਾ ਲੈਣਾ ਚਾਹੀਦਾ ਵੀਰੇ? ਆਹ ਹੁੰਦੇ ਆਲੂ ਬੁਖਾਰੇ, ਹਨਾ। ਇਹ ਆਲੂ ਬੁਖਾਰਾ ਕਈ ਤਰ੍ਹਾਂ ਦਾ ਹੁੰਦਾ ਵੈਸੇ, ਜਿੰਨਾ ਕਾਲਾ ਹੋਊਗਾ ਓਨਾ ਬੈਸਟ ਹੁੰਦਾ। ਤੇ ਮਾੜਾ ਜਿਹਾ ਚਿੱਥ ਕੇ ਦੇਖ ਲਿਆ ਕਰੋ, ਖੱਟਾ ਤਾਂ ਨਹੀਂ, ਬਾਹਲਾ ਖੱਟਾ ਨਾ ਹੋਵੇ, ਹਲਕਾ ਹਲਕਾ ਤਾਂ ਹੋਊਗਾ ਹੀ, ਵੀ ਬਾਹਲਾ ਖੱਟਾ ਨਾ ਹੋਵੇ, ਹਨਾ। ਆਹ ਚੀਜ਼ ਆ, ਦੇਖੋ। ਐਦਾਂ ਦਾ ਹੋਣਾ ਚਾਹੀਦਾ ਆਲੂ ਬੁਖਾਰਾ। ਇਹ ਵੀ ਆਪਣਾ ਬਾਈ ਭਿੰਦਰ ਝਗੜੇ ਗਰੁੱਪ ਵਾਲਾ ਨਹੀਂ ਸੀ, ਇਹ ਉਹਦੇ ਕੋਲ ਉੱਥੋਂ ਮੰਗਵਾਏ ਸੀ, ਇੱਥੋਂ ਤਾਂ ਸਹੀ ਮਿਲਦੇ ਨਹੀਂ ਹੈਗੇ। ਤੇ ਬਾਈ ਦੀਆਂ ਯਾਦਾਂ ਹੀ ਰਹਿ ਗਈਆਂ, ਹਨਾ। ਆਹ ਡੱਬੀ ਵੀ ਮੈਨੂੰ ਲੱਗਦਾ ਉੱਥੋਂ ਹੀ ਆਈ ਆ ਸ਼ਾਇਦ ਮੇਰੇ ਖਿਆਲ ਨਾਲ। ਭਿੰਦਰ ਬਾਈ ਨੂੰ, ਬੰਦਾ ਵਧੀਆ ਸੀ ਬਾਈ, ਚਲੋ ਜੋ ਹਨਾ ਜਿੰਨੀ ਲਿਖੀ ਆ ਬੰਦੇ ਨੇ ਭੋਗਣੀ ਓਨੀ ਹੀ। ਆਹ ਦਵਾਲ ਮਿਕਸ ਆ ਹਮਦਰਦ ਦੀ, ਜਵਾਹਰ ਵਾਲੀ ਖਾਸ। ਬਾਕੀ ਨਾਂ ਆਪ ਹੀ ਖਾਸ ਪੜ੍ਹ ਲਿਆ ਕਰੋ, ਨਾਵਾਂ ਨੂਵਾਂ ਪੜ੍ਹਨ ਪੁੜ੍ਹਨ ਨਾਲੋਂ ਆਪਾਂ ਇੱਦਾਂ ਹੀ ਆ, ਆਪਦਾ ਬੁੱਤਾ ਬੱਤਾ ਲਾਈ ਜਾਂਦੇ ਆ। ਹੋਰ ਕਿਹੜੀ ਚੀਜ਼ ਬਾਰੇ? ਆਹ ਤਾਂ ਮੈਡੀਕਲ ਹੀ ਆ ਕਬੂਤਰਾਂ ਦਾ, ਹੈਗੀ ਆ ਦੇਸੀ ਹੋਈ ਆ, ਹਨਾ। ਖਮੀਰੇ ਖਮੂਰੇ ਆ, ਖੂਨ ਵਧਾਉਣ ਤੋਂ ਜਾਂ ਇੱਦਾਂ ਦੀਆਂ ਚੀਜ਼ਾਂ, ਪਾਵਰ ਜੈੱਲਾਂ, ਇਹ ਤਾਂ ਨੋਰਮਲ ਹੀ ਲੱਗਦੀਆਂ, ਹਨਾ। ਤੇ ਅੱਜ ਮੈਂ ਲੱਸੀ ਦਿੱਤੀ ਨਹੀਂ ਕਬੂਤਰਾਂ ਨੂੰ ਕਿਉਂਕਿ ਬੱਦਲ ਆ ਤੇ ਉਹਨਾਂ ਦਾ ਕੰਮ ਖਰਾਬ ਹੋ ਜੇ, ਹਨਾ। ਤੇ Kabootar ਤਾਂ ਅੱਗੇ ਹੀ ਗੁੱਛਾਂ ਜਿਹੀਆਂ ਮਾਰ ਕੇ ਬਹਿੰਦੇ ਆ, ਉੜਦੇ ਸੋਹਣੇ ਆ Kabootar, ਕੋਈ ਪ੍ਰੋਬਲਮ ਨਹੀਂ ਗੀ, ਗਰਮ ਵੀ ਕਰਕੇ ਦੇ ਲਿਆ, ਪਰ ਉਹ ਬਹਿੰਦੇ ਇੱਦਾਂ ਹੀ ਆ। ਬਹਿਣ ਦਾ ਰੀਜ਼ਨ ਇਹੀ ਆ ਕਿ ਜਿੱਦਾਂ ਮੌਸਮ ਨਹੀਂ ਠੰਡਾ, ਆਹ ਮੌਸਮ ਸਹੀ, ਇਹ 'ਚ ਬੁਖਾਰ ਵੀ ਕਬੂਤਰਾਂ ਨੂੰ ਤਾਂ ਹੀ ਚੜ੍ਹਦਾ, ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਿਆ ਕਰੋ। ਅੱਜ ਫੇਰ ਬੱਦਲ ਹੋ ਗਿਆ, ਹਨਾ, ਹੁਣ ਸਵੇਰੇ ਬਾਜੀ ਤੇ ਜਾਣਾ ਤੇ ਹੁਣ ਬੱਦਲ ਹੋ ਗਿਆ। ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਐਦਾਂ ਹੀ Kabootar ਬਿਮਾਰ ਹੁੰਦੇ ਆ। ਤੇ ਇੱਕ ਉਹ ਕੈਪਸੂਲ ਦੇ ਵੀ ਦੁਬਾਰਾ ਪਾ ਦਿੰਦੇ ਆ ਵੀਰੇ, ਇਹ ਆ ਗਿਆ ਸੀ ਕਮੈਂਟ ਵੀ ਕੈਪਸੂਲ ਦਾ। ਤੇ ਰਸੌਂਦ, ਰਸੌਂਦ ਸੱਚ ਕਿਹੜੀ ਵਰਤਣੀ ਚਾਹੀਦੀ ਹੈ ਨਾ? ਆਹ ਵਾਲੀ SDR ਆ, SDR ਲਿਖਿਆ ਹੁੰਦਾ ਇੱਥੇ, ਉੱਤੋਂ ਪਾੜ ਗਿਆ। ਇਹ ਵਧੀਆ ਹੁੰਦੀ, ਪਿਓਰ ਸ਼ੁੱਧ ਕੀਤੀ ਹੁੰਦੀ ਆ ਇਹ।
ਠੀਕ ਆ, ਆਹ ਰਸੌਂਦ ਵਰਤਣੀ ਚਾਹੀਦੀ ਆ। ਆਲੂ ਬੁਖਾਰਾ ਵੀ ਤੁਹਾਨੂੰ ਦੱਸਤਾ, ਠੀਕ ਆ। ਤੇ ਜੰਗ ਹਰੜਾਂ ਕਈਆਂ ਨੂੰ ਨਹੀਂ ਪਤਾ ਲੱਗਦਾ ਵੀਰੇ, ਆਹ ਛੋਟੀ ਜੰਗ ਹਰੜ ਹੁੰਦੀ ਆ, ਜਿਹੜੀਆਂ ਹਰੜਾਂ ਕਹਿੰਦੇ ਆ, ਆਹ ਛੋਟੀ ਜੰਗ ਹਰੜ ਹੁੰਦੀ ਆ। ਤੇ ਕਈ ਵੀਰ ਹੋਰ ਪੁੱਛਦੇ ਸੀਗੇ ਵੀ ਦਾਲ ਚੀਨੀ ਦਾ ਵੀ ਵਾਰ-ਵਾਰ, ਵੀਰੇ ਸਾਰਾ ਕੁਝ ਵੀਡੀਓ ਮੈਂ ਪਾਈਆਂ ਹੋਈਆਂ ਹਨਾ। ਇੱਕ ਬਾਈ ਪੁੱਛਦਾ ਗੁਲਾਬ ਦਾ ਜਲ ਜਿਹੜਾ ਹੁੰਦਾ, ਗੁਲਾਬ ਦਾ ਅਰਕ ਕਿਹੜਾ ਹੁੰਦਾ, ਉਹ ਆਹ ਆ ਵੀਰੇ, ਠੀਕ ਆ। ਇਹਦਾ ਪਾੜਿਆ ਗੁਲਾਬ ਦਾ ਅਰਕ ਹੀ ਲਿਖਿਆ ਹੁੰਦਾ, ਅਰਕੇ ਗੁਲਾਬ ਵੀ ਲਿਖਿਆ ਹੁੰਦਾ ਜਾਂ ਗੁਲਾਬ ਅਰਕ, ਇਦਾਂ ਕੁਝ ਲਿਖਿਆ ਹੁੰਦਾ। ਤੇ ਵੀਰ ਗੁੜ ਦੀ ਪਾਉਂਦੇ, ਗੁੜ ਵੀ ਵੀਰੇ ਵਾਰ-ਵਾਰ ਇੱਕੋ ਹੀ ਹਨਾ, ਵੀ ਆਪਾਂ ਅਗਲੀ ਜਿੱਦਾਂ ਗਾਂਹ ਦੀ ਗਾਂਹ ਪੁੱਛਿਆ ਕਰੋ ਵੀ ਉਹ ਚੀਜ਼ਾਂ ਵੀਡੀਓ ਸਾਰੀਆਂ ਤੇ ਮੈਂ ਪਾਈਆਂ ਹੁੰਦੀਆਂ, ਸਰਚ ਮਾਰ ਲਿਆ ਕਰੋ ਹਨਾ। ਹੁਣ ਵੀਰੇ ਕਹਿੰਦੇ ਪਾਣੀ ਵੀਰੇ ਤੁਹਾਡਾ ਭਿੱਜਿਆ ਹੋਰ ਹਿਸਾਬ ਦਾ ਹੁੰਦਾ, ਵੀਰੇ ਉਹੀ ਚੀਜ਼ਾਂ ਹੁੰਦੀਆਂ ਆ। ਪਾਣੀ ਹੁਣ ਭੇਣ ਦਾ ਤਰੀਕਾ ਹੁੰਦਾ ਹਨਾ। ਹੁਣ ਮੈਂ ਆਹ ਪਾਣੀ ਭਿਆ ਇੱਥੇ ਦਿਖਾਉਣਾ ਤੁਹਾਨੂੰ, ਆਹ ਦੇਖੋ ਹੁਣ ਆਹ ਪਿਆ ਹਨਾ, ਪਾਣੀ ਵੀਰੇ ਉਹੀ ਆ। ਤੇ ਜੇ ਕਿਸੇ ਵੀਰ ਨੂੰ ਨਹੀਂ ਵੀ ਮਤਲਬ ਸਮਝ ਲੱਗਦੀ ਤਾਂ ਪਰਸਨਲੀ ਵੀ ਫੋਨ ਕਰ ਲਿਆ ਕਰੋ ਹਨਾ। ਤੇ ਇੱਕ ਦਵਾਲ ਆਪਾਂ ਆਹ ਦਵਾਲ ਮਿਕਸ ਪਹਿਲਾਂ ਸੋਚਦੇ ਮੰਗਾਉਂਦੇ ਹੁੰਦੇ ਸੀ ਹਨਾ, ਹੁਣ ਨਹੀਂ ਇਹ ਹੁੰਦੀ, ਹੁਣ ਆਹ ਇਹਦੇ ਨਾਲ ਦੀ ਆਉਣ ਲੱਗ ਪਈ ਆ, ਆਹ ਵਾਲੀ। ਇਹ ਵੀਰੇ ਚੇਂਜ ਹੁੰਦੀਆਂ ਰਹਿੰਦੀਆਂ ਯਾਰ, ਪੈਕਿੰਗ ਚੀਜ਼ ਸੇਮ ਹੀ ਹੁੰਦੀ ਆ, ਪੈਕਿੰਗ ਚੇਂਜ ਹੋ ਜਾਂਦੀ ਹਨਾ। ਤੇ ਜਿਹੜਾ ਉਹ ਕੈਪਸੂਲ ਕਹਿੰਦੇ ਸੀਗੇ ਕੈਪਸੂਲ, ਤੇ ਇੱਕ ਕਹਿੰਦਾ ਬਾਈ ਕਹਿੰਦੇ ਸੀ ਵੀ ਜਿਹੜੇ Kabootar ਭਰਦੇ ਨਹੀਂ ਵੀਰੇ, ਆਹ ਟੱਕ ਆਹ ਹੈਗਾ ਟੈਰਾਮਾਈਸਿਨ ਦਾ ਹਨਾ ਇੰਜੈਕਸ਼ਨ, ਜਿਹੜੇ Kabootar ਨਹੀਂ ਭਰਦੇ ਬਿਲਕੁਲ ਹੀ ਜਮਾਂ ਹੀ ਖਤਮ ਹੋ ਗਏ ਆ, ਇਹ ਤੁਸੀਂ ਲਾਉਣੀ ਇੰਨੀ ਕੁ ਆ। ਇੱਥੇ ਇੱਕ ਸਰਿੰਜ ਲੱਭਣੀ ਪੈਣੀ ਬਾਬਿਓ, ਸਰਿੰਜਾਂ ਹੁਣ ਪਤਾ ਨਹੀਂ ਕਿੱਥੇ ਆ ਸਰਿੰਜਾਂ ਬਾਬਿਓ, ਹੁਣ ਪਤਾ ਨਹੀਂ ਕਿੱਥੇ ਰੱਖ ਲਈਆਂ ਹਨਾ। ਆਹ ਪਈ ਆ, ਇੱਕ ਪਈ ਆ, ਇਹਦੇ ਨਾਲ ਦੀ ਸਰਿੰਜ ਲੈਣੀ ਆ। ਤੇ ਜਿਹੜੇ ਮੋਹਰਲੇ ਨਾ ਇਹ ਆਹ ਟੱਕ ਹੁੰਦੇ ਆ, 2 ਜਾਂ 3 ਟੱਕ ਲਾਉਣੇ ਬਸ। ਆਹ ਜਿਹੜੇ ਲਾਲ ਲਾਲ ਹੁੰਦੇ ਨਾ, ਲਾਲ ਲਾਲ, ਇਹ 3 ਟੱਕ ਲਾ ਸਕਦੇ ਆ, 2 ਟੱਕ ਜਾਂ 3 ਟੱਕ ਬਸ, ਜ਼ਿਆਦਾ ਨਹੀਂ ਲਾਉਣਾ। ਇਹ 2 ਵਾਰੀ ਲਾ ਦਿਓ, ਇਹਦੇ ਨਾਲ Kabootar ਭਰ ਜਾਂਦੇ ਆ। ਤੇ ਬਾਈ ਕੀ ਕਹਿੰਦਾ ਜੀ ਵੀ ਛੋਲਿਆਂ ਦੀ ਦਾਲ ਨਾਲ ਮੂੰਹ, ਵੀਰੇ ਛੋਲਿਆਂ ਦੀ ਦਾਲ ਜੇ ਲੋੜ ਤੋਂ ਵੱਧ ਪਾਵਾਂਗੇ ਨਾ, ਠੀਕ ਆ, ਫਿਰ ਨੁਕਸਾਨ ਹੁੰਦਾ ਆ। ਇਹ ਇਹਦਾ 4 ਤੋਂ 5 ਦਾਣੇ ਪਾਉਣੇ ਆ ਭੇ ਕੇ, ਇੱਦਾਂ ਨਹੀਂ ਪਾਉਣੇ, ਭੇ ਕੇ ਪਾਉਣੇ ਆ ਹਨਾ। ਤੇ 5 ਕੁ ਦਾਣੇ ਪਾ ਦਿਓ, ਜੇ ਛੋਲੇ ਦੇਣੇ ਡਾਇਰੈਕਟ ਤਾਂ ਫਿਰ 1 ਜਾਂ 2 ਦਾਣੇ ਬਸ, 1 ਜਾਂ 2 ਦਾਣੇ ਛੋਲਿਆਂ ਦੇ ਬਸ, ਜ਼ਿਆਦਾ ਨਹੀਂ। ਇੱਕ ਦਿਨ ਛੱਡ ਕੇ ਪਾ ਦਿਆ ਕਰੋ ਭਾਵੇਂ। ਉਹਨਾਂ ਇਹ ਆ Kabootar ਜਿੱਦਾਂ ਜ਼ੋਰ ਘੱਟ, Kabootar ਆਪਣਾ ਸਾਹ ਪਕਾਉਂਦਾ ਛੋਲਿਆਂ ਨਾਲ, ਸਾਹ ਬਹੁਤ ਪੱਕਦਾ Kabootar ਦਾ ਹਨਾ, ਤੇ ਸਾਹ ਵਾਲੀ ਜਿਹੜੀ ਕਸਰ ਹੁੰਦੀ ਉਹ ਨਿਕਲ ਜਾਂਦੀ ਆ। ਤੇ ਚਿੜੀਆਂ ਬਾਈ ਪੁੱਛਦੇ ਸੀ ਵੀਰੇ ਕਿੱਦਾਂ, ਵੀਰੇ ਕੰਗਣੀ ਖਾਂਦੇ ਆ, ਚੌਲ ਪਾ ਦਿਓ, ਚੌਲ ਵੀ ਛਿੱਲੜੇ ਵਾਲੇ, ਇੱਦਾਂ ਜਿਹੜੇ ਛਿੱਲੜ ਵਾਲੇ ਹੁੰਦੇ ਆ ਨਾ, ਤੇ ਉਹ ਪਾ ਦਿਓ ਇਦਾਂ ਹੀ, ਉਹ ਖਾ ਜਾਂਦੇ ਆ ਇਹ। ਜੋ ਮਰਜ਼ੀ ਪਾ ਦਿਓ ਯਾਰ, ਤਕਰੀਬਨ ਸਲਾਦ ਸਲੂਦ, ਸੈਲਡ ਸਲੂਡ ਜੋ ਵੀ ਹੁੰਦਾ ਨਾ, ਆਪਣੇ ਪੱਤੇ ਪੁੱਤੇ ਜਿਹੜੇ, ਸਭ ਕੁਝ ਚੱਕ ਜਾਂਦੇ। ਪਾਲਕ ਬਹੁਤ ਖਾਂਦੇ ਆ ਇਹ, ਪਾਲਕ ਵੀ ਖਾ ਲੈਂਦੀਆਂ ਚਿੜੀਆਂ। ਜੋ ਮਰਜ਼ੀ ਇਹਨਾਂ ਨੂੰ ਪਾ ਸਕਦੇ ਆ, ਚੱਕੀ ਜਾਂਦੇ ਕੰਮ। ਤੇ ਇਦਾਂ ਦਾ ਕੋਈ ਨਹੀਂ ਵੀ ਇਹਨਾਂ ਵੱਲੋਂ ਨਾ ਕੋਈ ਨਹੀਂ ਹੈ, ਜੋ ਮਰਜ਼ੀ ਪਾ ਦਿਓ। ਸਬਜ਼ੀ ਚੌਲ ਪਾ ਦਿਓ, ਉਹ ਵੀ ਖਾ ਜਾਂਦੇ ਆ। ਤੇ ਜਿਹੜੇ ਵੱਡੇ ਨਰ ਹੁੰਦੇ ਵੀਰੇ, ਜਿੱਦਾਂ ਘਰੇ ਸਬਜ਼ੀ ਬਣੀ ਹੁੰਦੀ ਆ, ਉਹ ਸਬਜ਼ੀ ਸਿੱਟਿਆ ਨਾ ਕਰੋ, ਜੇ ਬਚ ਜਾਂਦੀ ਉਹ ਸਬਜ਼ੀ ਕਬੂਤਰਾਂ ਨੂੰ ਪਾ ਦਿਆ ਕਰੋ। ਇੱਕ ਦੋ ਵਾਰੀ ਨਹੀਂ ਖਾਣਗੇ, ਬਾਅਦ 'ਚੋਂ ਖਾਣ ਲੱਗ ਜਾਣਗੇ। ਜੇ ਖਾਣ ਲੱਗ ਜਾਣਗੇ ਕਬੂਤਰ, ਉਹਨਾਂ ਜਿੱਦਾਂ ਲੂਣ ਲਾਣ ਪਾਇਆ ਹੁੰਦਾ, ਉਹ ਕਸਰਾਂ ਪੂਰੀਆਂ ਹੋ ਜਾਂਦੀਆਂ। ਕਿਉਂਕਿ ਆਪਾਂ ਕਿਹੜਾ ਵੀ ਰੈਗੂਲਰ ਹੁਣ ਖੁੱਡੇ ਪਹਿਲਾਂ ਹੁੰਦੇ ਸੀ ਕੱਚੇ ਖੁੱਡੇ, ਕਬੂਤਰ ਖਾ ਲੈਂਦੇ ਸੀ, ਮਿੱਟੀ ਮੁੱਟੀ ਚੋਂ ਆਪੇ ਜੋ ਇਹਨਾਂ ਨੂੰ ਚਾਹੀਦਾ ਸੀ ਉਹ ਲੱਭ ਲੈਂਦੇ ਸੀ, ਹਨਾ। ਤੇ ਹੁਣ ਵੀਰੇ ਕੱਚੇ ਖੁੱਡੇ ਤਾਂ ਹੈ ਨਹੀਂ ਨਾ, ਆਪਾਂ ਥੱਲੇ ਉੱਪਰ ਫਰਸ਼ਾਂ ਦੇ ਉੱਤੇ ਰੱਖੇ ਆ ਕੋਠਿਆਂ ਤੇ, ਥੱਲੇ ਸਹੀ ਰਹਿੰਦੇ ਉੱਦਾਂ। ਹੁਣ ਚਲੋ ਥੱਲੇ ਹੁਣ ਕਿੱਥੇ ਲਿਜਾਵਾਂਗੇ, ਜਾਂ ਮਿੱਟੀ ਮੁੱਟੀ ਲਿਆ ਕੇ ਬਦਲਦੇ ਰਿਹਾ ਕਰੋ ਦੂਜੇ ਤੀਜੇ ਦਿਨ, ਨਹੀਂ ਤੇ ਆਹ ਸਬਜ਼ੀ ਸੂਜੀ ਪਾ ਦਿਆ ਕਰੋ, ਇਹ ਵੀ ਵਧੀਆ ਚੀਜ਼ ਆ ਨਾ, ਸਾਰੇ ਚੀਜ਼ ਮਿਲ ਜਾਂਦੀ ਜਾਨਵਰ ਨੂੰ। ਤੇ ਅੱਜ ਵੀਡੀਓ ਬਾਬਾ ਇਦਾਂ ਹੀ ਛੋਟੀ ਬਣਾਵਾਂਗੇ। ਤੇ ਗੁਰੂ ਘਰ ਵੀ ਪਾਠ ਸ਼ੁਰੂ ਹੋ ਗਿਆ, ਕੋਈ 7 ਵੱਜ ਗਏ ਆ। ਤੇ ਆਹ ਜਿਹੜਾ ਸਮਾਨ ਸਮੂਨ ਰਹਿ ਗਿਆ ਅੱਜ, ਖਲਾਰਾ ਖਲੂਰਾ ਜੋ ਬੋਰੀਆਂ ਬੂਰੀਆਂ ਮਾਰੀਆਂ ਚੱਕ ਕੇ ਬਾਹਰ ਆਪਾਂ, ਤੇ ਦਾਣੇ ਦੂਣੇ ਅੰਦਰ ਰੱਖ ਲਈਏ ਹਨਾ, ਇਹਨੂੰ ਸਾਈਡ ਤੇ ਰੱਖੀਏ। ਨਵੀਂ ਕਣਕ ਆ, ਹੋਰ ਨਾ ਕਦੇ ਪਾ ਦੇਣ ਚੱਕ ਕੇ। ਇਹ ਉਦਣ ਦੀ ਇਦਾਂ ਹੀ ਲਿਆਂਦੀ ਆ, ਮੈਂ ਕਿਹਾ ਸੀ ਭੇ ਕੇ ਚੱਲ ਵੱਡਿਆਂ ਨੂੰ ਪਾ ਲਾਂਗੇ, ਪਰ ਪਾਈ ਨਹੀਂ ਹਨਾ। ਤੇ ਕਈਆਂ ਦੇ ਕਮੈਂਟ ਆ ਗਏ ਸੀ, ਮੈਂ ਡਰ ਗਿਆ ਸੀਗਾ ਵੀ ਨਹੀਂ ਭਰਾਵਾ, ਹੋਰ ਨਾ ਹੋਵੇ ਆਪਣੇ ਵੀ ਨਾ ਬਿਮਾਰ ਹੋ ਜਾਣ। ਉਦਾਂ ਤਾਂ 3 ਮਹੀਨੇ, 4 ਮਹੀਨੇ, 3 ਕੁ ਮਹੀਨੇ ਹੋ ਗਏ ਲਈ ਨੂੰ ਆਪਾਂ ਨੂੰ, ਪਹਿਲਾਂ ਹੀ ਲੈ ਲਈ ਸੀ ਸ਼ੁਰੂ ਚ ਹੀ, ਸੀਜ਼ਨ ਪਹਿਲਾਂ ਹੀ ਵੱਢੀ ਜਿੰਨੇ। ਤੇ ਉਦਾਂ ਆਪਾਂ ਪੁਰਾਣੀ ਕਣਕ ਪਾਉਂਦੇ ਆ, ਤੇ ਇਹ ਵੀ ਧੋ ਕੇ ਪਾਉਂਦਾ ਹੁੰਦਾ ਜਾਂ ਵਿੱਚੋਂ ਗੰਦ ਜਿਹਾ ਕੱਢ ਲਈਦਾ ਹਨਾ, ਛਾਣ ਲਈਦਾ, ਕਿਉਂਕਿ ਐਦਾਂ ਹੀ ਕਣਕ ਨਾ ਪਾਇਆ ਕਰੋ, ਕਣਕ ਦੇ ਵਿੱਚ ਛਿੱਟੀ ਬਹੁਤ ਹੁੰਦੀ ਆ। ਆਹ ਦੇਖੋ ਕਣਕ 'ਚ ਕਿੰਨੀ ਛਿੱਟੀ ਆ, ਇਹ ਆਹ ਛਿੱਟੀ ਆ। ਇਹਦੇ ਨਾਲ ਵੀ ਵੀਰੇ ਕਬੂਤਰ ਸੁੱਕਦੇ ਆ, ਮੂੰਹ ਪੱਟਦੇ ਆ। ਇਹ ਚੀਜ਼ਾਂ ਜ਼ਰੂਰ ਨੋਟ ਕਰਿਆ ਕਰੋ। ਜਿੱਦਾਂ ਜਾਲੀ ਲੈ ਕੇ ਨਾ, ਇੱਕ ਜਾਲੀ ਜਿਹੜੀ ਆਪਣੇ ਦਰਵਾਜ਼ਿਆਂ 'ਚ ਵੀ ਲੱਗੀ ਹੁੰਦੀ ਆ, ਉਹ ਰੱਖ ਕੇ ਤਾਂ ਛਾਣ ਲਿਆ ਕਰੋ ਚੰਗੀ ਤਰ੍ਹਾਂ, ਤੇ ਉਹ ਛਾਨੀ ਹੋਵੇ ਉਹਦੇ ਨਾਲ ਵੀ ਗੱਲ ਬਣ ਜਾਂਦੀ ਹੈ ਨਾ, ਛਿੱਟੀ ਥੱਲੇ ਡਿੱਗ ਜਾਂਦੀ। ਬਾਅਦ ਚੋਂ ਕਣਕ ਨੂੰ ਧੋਵੋ, ਧੋਣੀ ਜ਼ਰੂਰੀ ਆ। ਤੇ ਆਹ ਜਿਹੜੀ ਕਬੂਤਰੀ ਨੂੰ ਮੈਂ ਬਦਾਮਾਂ ਤੇ ਕੀਤਾ ਹੋਇਆ, ਜਿਹੜੀ ਉੱਡਦੀ ਨਹੀਂ ਹੈ ਨਾ, ਇਹ ਬਦਾਮ ਖਾ ਖਾ ਕੱਡੀ ਹੋ ਗਈ ਆ। ਛੱਡਣੀ ਹੈਗੀ ਇੱਕ ਵਾਰੀ, ਭਾਵੇਂ ਨਾ ਉਡੇ ਘਰੇ ਘੰਟੇ ਹੀ ਭਾਵੇਂ ਉੱਡੇ, ਇਹਨੂੰ ਜੁੱਤੀ ਜੁੱਤੀ ਫੇਰ ਕੇ ਨਾ ਹੁਣ ਕੱਢ ਕੇ ਇਹ ਛੱਡਣੀ ਆ ਇੱਕ ਵਾਰੀ। ਕਿਉਂਕਿ ਇੱਕ ਦਿਨ ਮੈਂ ਨਾ ਪੰਗਾ ਜਿਹਾ ਘਰੇ ਲਿਆ ਸੀ, ਇਹਨੂੰ ਮੈਂ ਗਰਮ ਕੀਤਾ, ਮੈਂ ਕਿਹਾ ਦੇ ਦਿਆਂ, ਇਹ ਘਰੇ 4:30 ਵਜੇ ਬੈਠੀ ਸੀ, ਉਹਦਾ ਗੇੜੀ ਨਹੀਂ ਪਾਉਂਦੀ ਇਹ। ਆ ਵੀ ਕਬੂਤਰੀਆਂ ਆਪਾਂ ਛੱਡਣੀਆਂ ਆ ਜਿਹੜੀਆਂ, ਇਹ ਐਨ ਗੋਲ ਹੋਈਆਂ ਪਈਆਂ ਹੁਣ ਬਿਲਕੁਲ। ਇਹਨਾਂ ਨੂੰ ਕਣਕ ਤੇ ਕੀਤਾ ਸੀਗਾ, ਕਣਕ ਬਦਾਮ ਇਕੱਠੇ ਹੀ ਪਾਉਂਦਾ ਸੀ, ਕਣਕ ਵੱਧ ਪਾਉਂਦਾ ਸੀ, ਬਦਾਮ ਘੱਟ, ਐਨ ਥੱਲੇ ਗੋਲ ਹੋ ਗਈਆਂ ਆ ਤੇ ਐਨ ਸੁੱਕ ਗਏ ਸੀ ਕਬੂਤਰ ਸਾਰੇ ਹੀ। ਤੇ ਹੁਣ ਕਬੂਤਰ ਤੰਦਰੁਸਤ ਆ, ਹੁਣ ਛੱਡਾਂਗੇ ਬਾਜ਼ੀਆਂ ਇਹ ਵੀ ਕਬੂਤਰੀਆਂ ਹਨਾ।
ਤੇ ਇੱਕ ਬਾਈ ਪੁੱਛਦੇ ਸੀਗੇ ਵੀ Kabootar ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿੱਦਾਂ। ਵੀਰੇ ਜਦੋਂ ਕੱਚੀਆਂ ਆਪਾਂ ਡਾਰਾਂ ਕੱਢਦੇ ਆ ਨਾ, ਜੇ ਸ਼ੁਰੂ ਹੀ ਕਰਦੇ ਆ, ਪਹਿਲਾਂ ਤਾਂ ਵੀਰੇ ਜੇ ਗੁੜ ਗੁੜ ਬਣਿਆ ਨਹੀਂ, ਜੇ ਨਹੀਂ ਵੀ ਹੈਗਾ ਤੇ ਤਾਜ਼ਾ ਗੁੜ ਲੈ ਕੇ ਨਾ, ਜਿੱਦਾਂ ਆਪਣਾ ਜਿਹੜਾ ਨੋਰਮਲ ਗੁੜ ਹੀ ਹੁੰਦਾ ਉਦਾਂ ਹੀ ਘਰ ਵਾਲਾ, ਉੱਥੇ ਕਹਿ ਲਿਆ ਕਰੋ ਜਿੱਥੋਂ ਆਪਾਂ ਵੇਲਣੇ ਤੋਂ ਲਿਆਉਂਦੇ ਆ ਨਾ, ਉਹਨਾਂ ਨੂੰ ਕਹਿ ਲਓ ਬਾਈ ਵੀ ਆਪਾਂ ਨੂੰ ਬਿਨਾਂ ਮਿੱਠੇ ਸੋਡੇ ਤੋਂ ਸਾਨੂੰ ਥੋੜ੍ਹਾ ਜਿਹਾ ਗੁੜ ਕੱਢ ਦੇ। ਉਹ ਕੱਢ ਦਿੰਦੇ ਆ, ਮਿੱਠਾ ਸੋਡਾ ਨਾ ਪਾਇਆ ਹੋਵੇ, ਕੁਛ ਵੀ ਇੱਦਾਂ ਦਾ ਨਾ ਵਿੱਚ ਪਾਇਆ ਹੋਵੇ। ਤੇ ਉਹ ਲਿਆਇਆ ਕਰੋ ਗੁੜ, ਤੇ ਉਹ ਛੋਲਿਆਂ ਦੇ ਦਾਣੇ ਜਿੰਨਾ ਦੇ ਕੇ ਧੁੱਪੇ ਪਾ ਦਿਓ 2-3 ਦਿਨ। ਉਹਦੇ ਨਾਲ ਇੱਕ ਤਾਂ Kabootar ਘਰੇ ਆਊਗਾ, ਬਾਹਰ ਨਹੀਂ ਡਿੱਗਦਾ, ਠੀਕ ਆ। ਤੇ ਜਿੱਦਾਂ ਗੁੜ ਦੇ ਦਿੱਤਾ, ਘੰਟਾ ਕੁ ਪਾ ਲਿਆ, ਉਹ ਤੋਂ ਬਾਅਦ ਖੁੱਡੇ 'ਚ ਛੱਡ ਕੇ ਨਾ ਉਹਦੀਆਂ ਫੜਕਾਂ ਜਿਹੀਆਂ ਲਵਾਤੀਆਂ ਉਹਨੂੰ, ਪਰ ਪੂਰ ਖੋਲ੍ਹੇ, ਉਹਦਾ ਚੰਗਾ ਜ਼ੋਰ ਜ਼ੋਰ ਲਵਾਇਆ 5 ਕੁ ਮਿੰਟ ਹਨਾ, ਉਹਦੇ ਨਾਲ ਪੱਲੇ ਪੁੱਲੇ ਬਣ ਜਾਂਦੇ ਆ। ਆਹ ਇੱਟ ਰੱਖਣੀ ਬਾਬੇ, ਉਹ ਇੱਟ ਉੱਤੇ ਪਈ ਆ। ਤੇ ਹੁਣ ਆਪਾਂ ਜਿਹੜੇ ਜੇ ਸੋਰੀ ਯਾਰ ਕਿਹੜੀ ਗੱਲ, ਹਾਂ, ਉਹ ਕਬੂਤਰਾਂ ਦੀਆਂ ਫੜਕਾਂ ਲਵਾਇਆ ਕਰੋ। ਤੇ ਫੜਕਾਂ ਲਵਾਉਣ ਤੋਂ ਬਾਅਦ Kabootar ਨੂੰ ਜਿੱਦਾਂ ਆਪਾਂ ਅੜਾ ਕੇ ਲਿਆਉਂਦੇ ਆ ਜੀ, ਉੱਡ ਕੇ ਆਇਆ Kabootar, 15-20 ਮਿੰਟ ਰੋਕ ਕੇ ਪਾਣੀ ਪਿਲਾਉਂਦੇ, ਉੱਦਾਂ ਹੀ ਪਾਣੀ ਪਿਲਾਉਣਾ ਸੇਮ। ਇਹ ਨਹੀਂ ਕਿ ਧੁੱਪੋਂ ਚੱਕਿਆ ਲਿਆ ਕੇ ਪਾਣੀ ਪਿਲਾ ਦੇਣਾ, ਉਹ ਵੀ ਨੁਕਸਾਨ ਆ। ਦੂਜਾ ਬਾਈ 20 ਤੋਂ 25 ਡਾਰਾਂ ਕਰਾਇਆ ਕਰੋ ਸੁੱਕੀਆਂ, ਜਦੋਂ ਢਾਂਗੀ ਨੂੰ ਸਿੱਧਾ ਹੋ ਗਿਆ ਉਸ ਤੋਂ ਬਾਅਦ। ਪਹਿਲਾਂ ਨਹੀਂ ਉਹਨਾਂ ਜਦੋਂ ਢਾਂਗੀ ਢੂੰਗੀ ਨੂੰ ਨਹੀਂ ਆਉਂਦੇ, ਜਦੋਂ ਐਂ ਸਿੱਧਾ ਹੋ ਕੇ ਉੱਡਣ ਲੱਗ ਪਿਆ ਨਾ, ਜ਼ੋਰ ਲਾਉਣ ਲੱਗ ਪਿਆ Kabootar ਦੀਆਂ 15 ਡਾਰਾਂ ਸੁੱਕੀਆਂ। ਜੇ Kabootar ਜਲਦੀ ਚੱਲ ਜਾਂਦਾ ਫਿਰ 10 'ਚ ਵੀ ਚਲਾ ਲਓ ਹਨਾ, ਕਈ Kabootar ਹੁੰਦੇ ਜਲਦੀ ਵੱਜ ਜਾਂਦੇ ਆ। ਤੇ ਉਹਨਾਂ ਨੂੰ ਵੀਰੇ 10 ਡਾਰਾਂ 15 ਡਾਰਾਂ ਸੁੱਕੀਆਂ, ਬਾਅਦ 'ਚੋਂ 4 ਪਾਣੀ ਲਾਈ ਦੇ ਬਾਜੀ ਤੋਂ ਪਹਿਲਾਂ, 4 ਪਾਣੀ ਲਾਓ ਤੇ ਬਾਅਦ 'ਚੋਂ ਪੰਜਵਾਂ ਪਾਣੀ ਬਾਜੀ ਤੇ ਲਾ ਕੇ ਬਾਜੀ ਛੱਡ ਦਿਓ। ਬਸ ਇੰਨਾ ਕੁ ਪ੍ਰੋਸੀਜਰ ਹੁੰਦਾ। ਗੁਲਾਬ ਮੈਂ ਦੱਸਿਆ, ਜਲਾਬ ਜਿਹੜਾ ਲਾਉਣਾ, ਸੋਰੀ, ਜਲਾਬ ਮੈਂ ਦੱਸਿਆ ਹੋਇਆ ਵੀਰੇ, ਆਲੂ ਬੁਖਾਰ ਤੇ ਜੰਗ ਹਰੜ, ਇਹ ਦੋਨੇ ਚੀਜ਼ਾਂ ਪੀ ਲਓ। ਤੇ ਜਿੱਦਾਂ ਅੱਜ Kabootar ਉੱਡ ਕੇ ਆਇਆ, ਦੂਜੇ ਦਿਨ ਪਹਿਲੀ ਬੰਦੀ ਤੇ ਸਵੇਰ ਨੂੰ 7 ਵਜੇ ਲਾ ਦਿਓ। ਜਦੋਂ ਉਹ ਖਿੱਚ ਗਿਆ ਪਾਣੀ, ਖਾਲੀ ਹੋਣਾ ਚਾਹੀਦਾ Kabootar ਤੁਹਾਡਾ। ਜਦੋਂ Kabootar ਖਿੱਚ ਗਿਆ, ਉਸ ਤੋਂ ਬਾਅਦ ਆਪਦਾ ਛੱਡ ਕੇ 5 ml ਸਾਦਾ ਪਾਣੀ ਦੇ ਕੇ, ਜਦੋਂ ਉਹ ਵੀ ਖਿੱਚ ਗਿਆ, ਗਿਰੀਆਂ ਪਾ ਦਿਓ। ਦੂਜੇ ਦਿਨ ਆਪਦੀਆਂ 4, 5, 6 ਜਿੰਨੀਆਂ ਵੀ ਗਿਰੀਆਂ Kabootar ਨੂੰ ਤੁਸੀਂ ਪਾਉਂਦੇ ਆ ਆਪਣੇ ਹਿਸਾਬ ਨਾਲ, ਤੁਹਾਨੂੰ ਖੁਰਾਕ ਦਾ ਪਤਾ ਹੋਵੇ ਹਨਾ, ਕਿਸੇ ਦੀ ਸੁਣੀ ਸੁਣਾਈ ਤੇ ਨਹੀਂ ਕਰੀਦਾ। ਤੇ ਉਸ ਹਿਸਾਬ ਨਾਲ ਉਹ ਲਾ ਕੇ ਗਿਰੀਆਂ, ਜਦੋਂ ਗਿਰੀਆਂ ਖਿੱਚ ਗਿਆ Kabootar ਨੂੰ 5-5 ml ਪਾਣੀ ਦੇਣਾ ਸ਼ੁਰੂ ਕਰ ਲਓ। ਤੇ Kabootar ਸੁੱਕਣ ਨਹੀਂ ਦੇਣਾ ਪਾਣੀ। ਜਦੋਂ ਸੁੱਕ ਗਿਆ Kabootar ਪੋਟੇ 'ਚ ਹਵਾ ਭਰੂਗਾ, ਭੁੱਖਾ Kabootar ਹਵਾ ਭਰਦਾ ਹੀ ਹੁੰਦਾ ਹਨਾ। ਤੇ ਬਸ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਤੇ ਬਾਕੀ ਬਾਬਿਓ ਠੀਕ ਆ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਇਹ ਚੀਜ਼ਾਂ ਕਮੈਂਟ ਲਾਜ਼ਮੀ ਕਰਿਆ ਕਰੋ, ਜਿਹੜੇ ਆਪਣੇ ਵੀਰ ਦੇਖਦੇ ਆ ਨਾ, ਕਈ ਵੀਰ ਲਾਈਕ ਵੀ ਕਰਦੇ ਆ ਪਰ ਕਮੈਂਟ ਘੱਟ, ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਸਾਰੇ ਭਰਾਵਾਂ ਦੇ ਕਮੈਂਟ ਪੜ੍ਹਦਾ ਹੁੰਦਾ ਤੇ ਨਵੇਂ ਤੋਂ ਨਵੇਂ ਨੁਕਤਾ ਜਿਹੜਾ ਵੀ ਤੁਸੀਂ ਪੁੱਛਣਾ ਹੁੰਦਾ ਕਮੈਂਟ ਕਰਿਆ ਕਰੋ, ਫਿਰ ਉਸ ਨੁਕਤੇ ਤੇ ਆਪਾਂ ਵੀਡੀਓ ਬਣਾ ਦਿਆ ਕਰਾਂਗੇ। ਤੇ ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ।